ਜੀ, ਇਸ ਵਕਤ ਅਸੀਂ ਖੜੇ ਹਾਂ harike pattan, ਜਿੱਥੇ ਪਾਣੀ ਦਾ ਵਹਾਅ ਵਗਿਆ ਤੇ ਘੱਟੋ ਘੱਟ 10-10, 12-12 ਫੁੱਟ ਪਾਣੀ ਲੈ ਕੇ ਗਿਆ। ਪਰ ਆਹ ਇੱਕ ਤੁਹਾਨੂੰ ਅਨੋਖੀ ਚੀਜ਼ ਦਿਖਾਉਣੇ ਆ ਵੀ ਆਹ ਪਾਣੀ ਵਾਲਾ ਚਵੱਚਾ ਤੇ ਪਾਣੀ ਵਾਲੇ ਚਵੱਚੇ 'ਚ ਪਾਣੀ ਨਹੀਂ ਹੈਗਾ, ਰੇਤ ਆ। ਆਹ ਰੇਤ ਆ ਜੀ, ਇਹ ਰੇਤ ਪੂਰੇ ਹੀ ਚਵੱਚੇ 'ਚ ਜਿਹੜੀ ਕਿ ਪੈ ਗਈ ਆ। ਬੋਰ ਆ, ਆਹ ਦੇਖੋ ਹਾਲਾਤ। ਤੇ ਉਧਰ ਮੋਟਰ ਜਿਹੜੀ ਆ ਕਿ ਕੋਠੜੀ ਆ, ਉਹ ਪਾਟ ਚੁੱਕੀ ਆ ਤੇ ਸਾਰੇ ਹੀ ਪਾਸੇ ਆ, ਪਿਛਲੇ ਪਾਸੇ ਰੇਗਿਸਤਾਨ ਹੀ ਲੱਗ ਰਿਹਾ ਹੋਊਗਾ, ਕੋਈ ਵੀ ਤੁਹਾਨੂੰ ਜ਼ਮੀਨ ਨਹੀਂ ਦਿਸੂਗੀ। ਇੱਧਰ ਦਿਖਾਇਓ ਵੀਰ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਆਪਾਂ ਜ਼ਮੀਨਾਂ ਆਬਾਦ ਕਰਨੀਆਂ। ਸਾਰੀਆਂ ਸੰਸਥਾਵਾਂ ਨੂੰ, ਸਾਰੇ ਵੀਰਾਂ ਨੂੰ, ਸਾਰੇ ਪੰਜਾਬੀਆਂ ਨੂੰ, NRI ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਾਨ ਕਰੋ, ਜੋ ਕਿ ਫਸਲ ਆਬਾਦ ਹੋ ਸਕੇ, ਇਹਨਾਂ ਦੀਆਂ ਫਸਲਾਂ ਬੀਜੀਆਂ ਜਾਣ, ਪੈਲੀਆਂ ਆਬਾਦ ਹੋ ਸਕਣ। ਇਹ ਹਾਲਾਤ ਨੇ harike pattan ਦੇ, ਇਹ ਹਾਲਾਤ ਨੇ ਫਿਰੋਜ਼ਪੁਰ ਜ਼ਿਲ੍ਹੇ ਦੇ, ਇਹ ਹਾਲਾਤ ਨੇ ਜਿਹੜੇ ਇੱਥੋਂ ਦੇ ਨੇੜੇ ਤੇੜੇ ਦੇ 20-22 ਪਿੰਡ ਨੇ। ਬਹੁਤ ਮਾੜੇ ਹਾਲਾਤ ਨੇ, ਫਸਲਾਂ ਬਰਬਾਦ ਹੋ ਚੁੱਕੀਆਂ, ਲੋਕਾਂ ਦੇ ਘਰ ਢਹਿ ਚੁੱਕੇ ਨੇ, ਲੋਕ ਆਪਣੇ ਘਰਾਂ ਤੋਂ ਬੇਘਰ ਹੋ ਚੁੱਕੇ ਨੇ। ਸਾਰੇ ਹੀ ਪੰਜਾਬੀਆਂ ਨੂੰ, NRI ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਪਰਿਵਾਰਾਂ ਦਾ ਸਾਥ ਦਿਓ। ਆਹ ਮੋਟਰਾਂ ਜਿਹੜੀਆਂ ਕਿ ਆਹ ਸਾਰੀਆਂ ਰੇਤਾ, ਬਹੁਤ ਜ਼ਿਆਦਾ ਬੁਰਾ ਹਾਲ ਆ। ਪੰਜਾਬੀਓ, ਤੁਸੀਂ ਭਰ ਭਰ ਕੇ ਟਰੱਕ ਭੇਜਤੇ ਰਾਸ਼ਨ ਦੇ, ਕੋਈ ਕਮੀ ਨਹੀਂ ਆਉਣ ਦਿੱਤੀ, ਪਰ ਹੁਣ ਉਵੇਂ ਹੀ ਭਰ ਭਰ ਕੇ ਸਾਨੂੰ ਕਣਕ ਬੀ, ਆਪਣੀ ਜਿਹੜੀ ਕਿ ਡਾਈ, ਤੇਲ, ਡੀਜ਼ਲ ਸਾਰਾ ਕੁਝ ਭੇਜੋ, ਜਿਹੜੀ ਕਿ ਇੱਥੇ ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਜਿਹੜੀ ਕਿ ਹੈਲਪ ਹੋ ਸਕੇ, ਮਦਦ ਹੋ ਸਕੇ ਤੇ ਇਹਨਾਂ ਦੀਆਂ ਜ਼ਮੀਨਾਂ ਆਬਾਦ ਹੋ ਸਕਣ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।